ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਦੀ ਜਿਹੜੀ ਵੀਡੀਓ ਆ, ਇਹ ਜਾਣਕਾਰੀ ਦੇ ਨਾਲ ਭਰਪੂਰ ਆ, ਕਿਸੇ ਨੂੰ ਕੋਈ ਡਰਾਉਣ ਵਾਸਤੇ ਨਹੀਂ। ਇਹਨਾਂ ਚੀਜ਼ਾਂ ਨੂੰ ਦੇਖ ਕੇ ਸ਼ਾਇਦ ਸਾਡੇ ਮਨ ਦੇ ਵਿੱਚ ਪਰਮਾਤਮਾ ਦੇ ਲਈ ਕੋਈ ਪ੍ਰੇਮ ਜਾਗ ਜਾਵੇ, ਅਸੀਂ ਉਸ ਦੇ ਨਾਲ ਜੁੜ ਸਕੀਏ, ਬਸ ਇਹੀ ਆਪਣਾ ਮਕਸਦ ਹੁੰਦਾ। ਪਰ ਅੱਜ ਜਿਹੜੀ ਇਹ ਵੀਡੀਓ ਬਣਾਉਣ ਲੱਗਿਆ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜਿਹੜੇ ਭਰਾ ਨੇ, ਉਹਨਾਂ ਵਾਸਤੇ ਥੋੜ੍ਹੀ ਜਿਹੀ ਖਾਸ ਆ। ਤੁਸੀਂ ਇਹ ਵੀਡੀਓ ਦੇਖ ਕੇ ਅੱਜ ਤੁਹਾਨੂੰ ਸਮਝ ਆ ਜੂ ਕਿ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਇੱਕਦਮ ਹੀ ਸਰਕਾਰੀ ਅੱਖ ਕਿਉਂ ਆ ਗਈ ਤੇ ਕਿਉਂ ਉਹ ਇੰਨੀ ਛੇਤੀ ਤੁਹਾਡੀਆਂ ਜ਼ਮੀਨਾਂ ਦੱਬਣ ਲੱਗੇ ਨੇ, ਤੁਹਾਨੂੰ ਅੱਜ ਸਮਝ ਆ ਜੂਗੀ। ਜ਼ਰੂਰ ਰਾਜਸਥਾਨ, ਪੰਜਾਬ ਤੇ ਹਰਿਆਣੇ ਵਾਲੇ ਭਰਾ ਦੇਖਣ, ਤੇ ਬਾਕੀ ਜਿਹੜੇ ਆਪਣੇ ਭੈਣ ਭਰਾ ਨੇ, ਕਈ ਇਲਾਕਿਆਂ ਦੇ ਵਿੱਚ ਜਦੋਂ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ ਤਾਂ ਉਹਨਾਂ ਨੂੰ ਲੱਗਦਾ ਵੀ ਜੇ ਸਾਡੇ ਇਲਾਕੇ ਸੇਫ ਨੇ ਤਾਂ ਦੂਜੀ ਦੁਨੀਆ ਵੀ ਸੇਫ ਆ। ਨਹੀਂ, ਪੂਰੀ ਦੁਨੀਆ ਦੇ ਵਿੱਚ ਹਰ ਮਹੀਨੇ, ਹਰ ਹਫ਼ਤੇ, ਹਰ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਕੁਦਰਤੀ ਆਫਤ ਜ਼ਰੂਰ ਆਉਂਦੀ ਆ। ਪਹਿਲਾਂ ਆਪਾਂ ਕਲਿੱਪ ਦੇਖਦੇ ਹਾਂ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਯਾਨੀ ਕਿ ਮੰਡੀ ਖੇਤਰ ਦੀ ਜਿਹੜੀ ਐਮਪੀ ਹੈ, ਐਕਟਰੈਸ ਕੰਗਣਾ ਰਣੌਤ, ਕੇਂਦਰ ਦੀ ਸਰਕਾਰ ਦੀ ਐਮਪੀ ਹੈ, ਸਰਕਾਰ ਦੇ ਨਾਲ ਚੱਲਦੀ ਹੈ, ਪਰ ਉਸਨੇ ਮੰਡੀ ਖੇਤਰ ਦੇ ਲੋਕਾਂ ਨੂੰ ਜਵਾਬ ਹੀ ਦੇ ਦਿੱਤਾ ਹੈ ਵੀ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਮੰਡੀ ਖੇਤਰ ਦੇ ਲੋਕਾਂ ਦੀ ਸਹਾਇਤਾ ਨਹੀਂ ਕਰ ਸਕਦੀ। ਹਿਮਾਚਲ ਦੇ ਲੋਕਾਂ ਨਾਲ ਕੌਣ ਖੜ੍ਹਾ ਹੈ? ਵੱਡੇ ਭਰਾ ਵਾਂਗ ਖੜ੍ਹੇ ਨੇ ਪੰਜਾਬੀ ਲੋਕ। ਇਹ ਉਹੀ ਪੰਜਾਬੀ ਲੋਕ ਨੇ ਜਿਨ੍ਹਾਂ ਨੂੰ ਹਿਮਾਚਲ ਦੇ ਲੋਕ ਤੰਗ ਕਰਦੇ ਸਨ, ਹਿਮਾਚਲ ਦਾ ਪ੍ਰਸ਼ਾਸਨ ਤੰਗ ਕਰਦਾ ਸੀ। ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਯਾਤਰਾ ਦੇ ਦੌਰਾਨ ਮੋਟਰਸਾਈਕਲ ਰੋਕ ਕੇ ਇਹਨਾਂ ਦੇ ਝੰਡੇ ਲਾਹ ਦਿੱਤੇ ਜਾਂਦੇ ਸਨ ਕਿ ਇਹ ਖਾਲਿਸਤਾਨੀ ਨੇ। ਦੋਸਤੋ, ਅੱਜ ਉਹੀ ਪੰਜਾਬੀ, ਉਹੀ ਸਿੱਖ ਵੀਰ ਹਿਮਾਚਲੀਆਂ ਦੇ ਵੱਡੇ ਭਰਾਵਾਂ ਵਾਂਗ ਮੋਢੇ ਦੇ ਨਾਲ ਮੋਢਾ ਲਾ ਕੇ ਬਰਾਬਰ ਖੜ੍ਹ ਗਏ ਨੇ। ਸਿੱਖਾਂ ਨੇ ਆਪਣੇ ਖਜ਼ਾਨਿਆਂ ਦੇ ਮੂੰਹ ਜਿਹੜੇ ਨੇ ਉਹ ਹਿਮਾਚਲ ਦੇ ਦੁਖੀ, ਪਰੇਸ਼ਾਨ ਤੇ ਤੰਗ ਲੋਕਾਂ ਦੇ ਲਈ ਖੋਲ੍ਹ ਦਿੱਤੇ ਨੇ।
ਹਾਂਜੀ, ਹਿਮਾਚਲ ਦੇ ਵਿੱਚ ਮੰਡੀ ਖੇਤਰ ਦੇ ਵਿੱਚ ਕੁਦਰਤੀ ਆਫਤ ਆਈ। ਸਾਨੂੰ ਪਤਾ ਉੱਥੇ ਦੇ ਲੋਕਾਂ ਦੇ ਘਰ-ਬਾਰ, ਉਹਨਾਂ ਦੀਆਂ ਦੁਕਾਨਾਂ, ਸਭ ਕੁਝ ਤਹਿਸ ਨਹਿਸ ਹੋ ਗਿਆ। ਇਸ ਸਮੇਂ ਕੋਈ ਸਰਕਾਰ ਜਾਂ ਉਹਨਾਂ ਦੀ ਐਮਪੀ ਜਿਹੜੀ ਕੰਗਣਾ, ਉਹ ਵੀ ਉਹਨਾਂ ਦੀ ਮਦਦ ਤੋਂ ਜਵਾਬ ਦੇ ਚੁੱਕੀ ਆ। ਖੜ੍ਹਿਆ ਕੌਣ ਆ ਉਹਨਾਂ ਦੇ ਨਾਲ? ਸਿੱਖ ਭੈਣ ਭਰਾ, ਉਹੀ ਪਹੁੰਚੇ ਨੇ ਸੇਵਾ ਕਰਨ ਵਾਸਤੇ। ਤੇ ਇਹ ਵੀਡੀਓ ਮੈਂ ਇਸ ਕਰਕੇ ਵੀ ਪਾਉਣ ਲੱਗਿਆ ਕਿਉਂਕਿ ਉਹਦੇ ਥੱਲੇ ਕਮੈਂਟ ਸੀਗੇ ਕਿ ਸਾਡੇ ਲੋਕਾਂ ਨੂੰ ਅਕਲ ਨਹੀਂ ਆਉਂਦੀ, ਸਾਡੇ ਲੋਕਾਂ ਦੇ ਜਿਹੜੇ ਲੋਕ ਛਿੱਤਰ ਮਾਰਦੇ ਆ ਫਿਰ ਉਹਨਾਂ ਦੀ ਸੇਵਾ ਵਾਸਤੇ ਪਹੁੰਚ ਜਾਂਦੇ ਆ, ਜਾਣੀ ਕਾਫੀ ਕੁਝ ਨੈਗੇਟਿਵ ਲਿਖਿਆ ਹੋਇਆ ਸੀ। ਤਾਂ ਆਪਾਂ ਇਹ ਚੀਜ਼ ਦੱਸ ਦਈਏ ਕਿ ਕਿਸੇ ਦੇ ਨਾਲ ਜ਼ੁਲਮ ਕਰਨਾ, ਧੱਕਾ ਕਰਨਾ ਉਹਨਾਂ ਦਾ ਸੁਭਾਅ ਹੋ ਸਕਦਾ, ਸਾਡਾ ਜਿਹੜਾ ਸੁਭਾਅ ਉਹ ਸੇਵਾ ਕਰਨ ਦਾ ਹੈ। ਸੋ ਜੇ ਸਾਡੇ ਧਰਮ ਦੇ ਵਿੱਚ ਸੂਰਮੇ ਪੈਦਾ ਹੋਏ ਨੇ ਤਾਂ ਉੱਥੇ ਭਾਈ ਕਨ੍ਹਈਆ ਜੀ ਵਰਗੇ ਸੇਵਾਦਾਰ ਵੀ ਹੋਏ ਨੇ। ਉਹਨਾਂ ਲੋਕਾਂ ਨੂੰ ਲੰਗਰ ਛਕਾਇਆ ਜਿਹੜੇ ਉਹਨਾਂ ਨੂੰ ਮਾਰਨ ਆਏ ਸੀ ਉਸ ਸਮੇਂ।
ਸੋ ਇਸ ਕਰਕੇ ਅਸੀਂ ਕਿਸੇ ਦੇ ਕਰਕੇ ਆਪਣਾ ਸੁਭਾਅ ਨਹੀਂ ਬਦਲਣਾ। ਸਾਨੂੰ ਇਹ ਡਿਊਟੀ ਅਕਾਲ ਪੁਰਖ ਵਾਹਿਗੁਰੂ ਨੇ ਲਾਈ ਆ, ਸਾਨੂੰ ਇਹ ਡਿਊਟੀ ਸਾਡੇ ਗੁਰੂਆਂ ਦੇ ਕਹਿਣ ਤੇ ਲੱਗੀ ਆ। ਸੋ ਅਸੀਂ ਆਪਣਾ ਸੁਭਾਅ ਨਹੀਂ ਬਦਲ ਸਕਦੇ। ਖੈਰ, ਇਹ ਤੋਂ ਜਿਹੜੀਆਂ ਅਗਲੀਆਂ ਵੀਡੀਓ ਕਲਿੱਪ ਨੇ ਉਹ ਜ਼ਰੂਰ ਧਿਆਨ ਨਾਲ ਸੁਣਿਓ, ਫਿਰ ਆਪਾਂ ਉਹਦੇ ਤੇ ਵੀ ਗੱਲ ਕਰਦੇ ਹਾਂ।
One of the largest earthquakes to ever happen has triggered tsunamis that have hit multiple nations, just like Jesus said would happen in Luke chapter 21.
साइंसदानों ने यह इंकशाफ किया है कि कयामत के आने और दुनिया के खात्मे का वक्त करीब आन पहुंचा है। एटमी साइंसदानों का ख्याल है कि आलमी जंग की सूरत दुनिया खत्म होने वाली है। यही वजह रात 12 बजे से 89 सेकंड पहले पर सेट कर दिया है, जो कि तबाही के नजरियाती मकाम का इशारा है।
तो रशिया में अभी 8.8 मैग्नीट्यूड का अर्थक्वेक आया था, आपने सुना ही होगा। प्लस सुनामी आया था, प्लस वोल्केनो भी इरप्ट किया था। एक भविष्य देखने वाली बाबा जो देख नहीं सकती है, वो इसके बारे में 1999 में ही बता चुकी थी। बुल्गारिया की बाबा वेंगा बताई थी कि साल 2025 के मध्य आते आते Pacific Ring of Fire active हो जाएगा।
दुनिया में महाप्रलय की शुरुआत हो चुकी है, क्योंकि 12 देशों ने रेड अलर्ट जारी कर दिया है और कई देशों के लोग अपने घरों को छोड़कर पहाड़ों की तरफ भाग रहे हैं।
ਹਾਂਜੀ, ਅਗਲਾ ਵੀਡੀਓ ਕਲਿੱਪ ਹਰਿਆਣਾ, ਹਿਮਾਚਲ ਤੇ ਪੰਜਾਬ ਦੇ ਵੀਰ ਧਿਆਨ ਨਾਲ ਸੁਣਨ। ਤੁਹਾਨੂੰ ਇੱਥੋਂ ਪਤਾ ਲੱਗੂ ਕਿ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਗੌਰਮੈਂਟ ਦੀ ਅੱਖ ਕਿਉਂ ਆ।
भारत एक भूकंपीय टाइम बम पर बैठा है। ऐसा भूकंप जिसके आने पर 30 करोड़ लोग कभी भी मारे जा सकते हैं।
जोन 2 में सबसे कम खतरा होता है, यानी यहां भूकंप आने की संभावना बहुत कम है। इस जोन में पड़ता है राजस्थान, मध्य प्रदेश के ज्यादातर इलाके। जोन 3 मध्यम खतरे वाली जगहें होती हैं। असली खतरा शुरू होता है जोन 4 से। यहां बड़े भूकंप आ सकते हैं जिनसे इमारतें गिरने का खतरा होता है। दिल्ली इसी जोन 4 में है।
ਹਾਂਜੀ, ਪੰਜਾਬ, ਹਰਿਆਣਾ ਤੇ ਰਾਜਸਥਾਨ, ਸਮਝ ਆਈ ਦਿੱਲੀ ਨੇ ਕਿਉਂ ਜ਼ੋਰ ਲਾਇਆ ਹੋਇਆ ਤੁਹਾਡੀਆਂ ਜ਼ਮੀਨਾਂ ਨੱਪਣ ਦੇ ਲਈ? ਕਿਉਂਕਿ ਦਿੱਲੀ ਸਭ ਤੋਂ ਵੱਡੇ ਖਤਰੇ ਦੇ ਵਿੱਚ ਆ। ਦਿੱਲੀ, ਬੰਬੇ, ਇਹ ਵੱਡੇ ਸ਼ਹਿਰ ਜਿਹੜੇ ਉੱਥੇ ਰਹਿਣ ਵਾਲੇ ਵੱਡੇ ਵੱਡੇ ਕਾਰੋਬਾਰੀ ਨੇ, ਉਹ ਇੱਕ ਖਤਰੇ ਦੇ ਵਿੱਚ ਬੈਠੇ ਆ ਤੇ ਸਭ ਤੋਂ ਸੁਰੱਖਿਅਤ ਥਾਂ ਹੈਗੀ ਆ ਤੁਹਾਡੀਆਂ ਜ਼ਮੀਨਾਂ। ਸੋ ਇਸੇ ਕਰਕੇ ਤੁਹਾਡੀਆਂ ਜ਼ਮੀਨਾਂ ਧੱਕੇ ਨਾਲ ਦੱਬਣ ਦੀ ਤਿਆਰੀ ਆ, ਤੁਹਾਨੂੰ ਇਕੱਠੇ ਹੋਣਾ ਚਾਹੀਦਾ। ਤੇ ਦੂਜੀ ਗੱਲ, ਇਹ ਜਿਹੜੀ ਵੀਡੀਓ ਆ ਇਹਦੇ ਵਿੱਚ ਤੁਸੀਂ ਦੇਖੋ ਕਿਵੇਂ ਕੁਦਰਤ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਵੱਡੀਆਂ ਜ਼ਮੀਨਾਂ, ਲੋਕਾਂ ਦੇ ਕਾਰੋਬਾਰ ਤਬਾਹ ਕਰਤੇ। ਸੋ ਕੁਦਰਤ ਦੇ ਮੂਹਰੇ ਕੋਈ ਵੀ ਚੀਜ਼ ਨਹੀਂ ਟਿਕ ਸਕਦੀ। ਆਪਾਂ ਜਿਨ੍ਹਾਂ ਦੇ ਨਾਲ ਹੁੰਦਾ ਇਹ, ਉਹਨਾਂ ਨੂੰ ਤਾਂ ਸਮਝ ਆਉਂਦੀ ਆ। ਜਿੱਥੇ ਕਿਤੇ ਇਦਾਂ ਦੀ ਚੀਜ਼ ਨਹੀਂ ਹੁੰਦੀ ਤਾਂ ਕਈ ਵਾਰ ਉਹ ਭੈਣ ਭਰਾ ਕਹਿ ਦਿੰਦੇ ਆ ਕਿ ਸਾਡੇ ਤਾਂ ਇੱਥੇ ਸ਼ਾਂਤੀ ਆ। ਜੇ ਸ਼ਾਂਤੀ ਆ ਦਾ ਮਤਲਬ ਇਹ ਨਹੀਂ ਕਿ ਉੱਥੇ ਸਦਾ ਹੀ ਰਹੂਗੀ। ਜਦੋਂ ਇਹ ਪੂਰੀ ਦੁਨੀਆ ਦੇ ਵਿੱਚ ਇੱਕ ਕੰਮ ਚੱਲ ਪਿਆ ਹੁਣ, ਤਾਂ ਇਹ ਵਾਰੀ ਸਾਰਿਆਂ ਦੀ ਆਈ ਲਓ। ਸੋ ਇਸੇ ਕਰਕੇ ਹੁਣ ਸਾਡੇ ਵੀ ਇੱਥੇ ਬਾਹਰ ਮੁਲਕਾਂ ਦੇ ਵਿੱਚ ਕੰਮਕਾਰ ਨੇ ਜਿਹੜੇ ਉਹ ਠੱਪ ਹੋ ਰਹੇ ਨੇ ਦਿਨੋਂ ਦਿਨ।
ਕਾਰੋਬਾਰ ਤਬਾਹ ਹੋ ਰਹੇ ਨੇ, ਸਮਝ ਹੀ ਨਹੀਂ ਆਉਂਦੀ ਕੀ ਕਰਨਾ। ਗੌਰਮੈਂਟਾਂ ਸਾਡੇ ਖਿਲਾਫ ਚੱਲਣ ਲੱਗ ਗਈਆਂ, ਬਾਹਰਲੀਆਂ ਵੀ, ਇੱਧਰ ਦੀਆਂ ਤਾਂ ਪਹਿਲਾਂ ਹੀ ਚੱਲਦੀਆਂ ਸੀ। ਸੋ ਇਸੇ ਕਰਕੇ ਤੁਹਾਨੂੰ ਜੇ ਕੋਈ ਬਚਾ ਸਕਦਾ ਤਾਂ ਅਕਾਲ ਪੁਰਖ ਵਾਹਿਗੁਰੂ ਆ, ਉਹ ਤੋਂ ਬਿਨਾਂ ਕਿਸੇ ਨੇ ਸਾਡੀ ਮਦਦ ਨਹੀਂ ਕਰਨੀ, ਨਾ ਕਿਸੇ ਗੌਰਮੈਂਟ ਨੇ, ਨਾ ਹੀ ਕਿਸੇ ਟੈਕਨੋਲੋਜੀ ਨੇ। ਦੇਖੋ ਤੁਸੀਂ ਕਿਵੇਂ ਤਬਾਹ ਕਰਤਾ ਸ਼ਹਿਰ, ਬਿਲਕੁਲ ਪੱਧਰਾ ਹੀ ਕਰਤਾ, ਇੱਕ ਗਰਾਊਂਡ ਹੀ ਬਣਾਤਾ ਪੂਰੇ ਦਾ ਪੂਰਾ ਸ਼ਹਿਰ, ਹੈ ਨਾ। ਇੰਨੀ ਪਾਵਰ ਆ ਪਰਮਾਤਮਾ ਦੇ ਵਿੱਚ, ਕਿਉਂਕਿ ਸਾਡੇ ਲੋਕ ਵੀ ਰੱਬ ਨੂੰ ਟੱਬ ਦੱਸਦੇ ਆ। ਹੁਣ ਜਿਹੜਾ ਸਮਾਂ ਹੈ, ਇਸ ਸਮੇਂ ਸਾਨੂੰ ਪਤਾ ਵੀ ਦੁਨੀਆ ਦੇ ਵਿੱਚ ਮਾੜੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਦਾ ਬੋਲਬਾਲਾ ਪੂਰਾ ਹੀ ਆ। ਧੋਖਾ ਵੀ ਪੂਰਾ ਚੱਲਦਾ, ਠੱਗੀ ਵੀ ਪੂਰੀ ਚੱਲਦੀ ਆ, ਯਾਰੀ ਵੀ ਪੂਰੀ ਚੱਲਦੀ ਆ, ਚੋਰੀ ਵੀ ਪੂਰੀ ਚੱਲਦੀ ਆ। ਅਸੀਂ ਇੱਕ ਦੂਜੇ ਦਾ ਮਾੜਾ ਵੀ ਪੂਰਾ ਸੋਚਦੇ ਹਾਂ ਅਤੇ ਰੱਬ ਦੇ ਬਾਰੇ ਜਦੋਂ ਗੱਲ ਕਰਨੀ ਆ ਤਾਂ ਉਹ ਅਸੀਂ ਥੋੜ੍ਹੇ ਥੋੜ੍ਹੇ ਟਾਈਮ ਕੱਢ ਕੇ ਰੱਖੇ ਹੋਏ ਨੇ, ਬੰਨ੍ਹੇ ਹੋਏ ਨੇ, ਮੱਸਿਆ ਨੂੰ, ਸੰਗਰਾਂਦ ਨੂੰ ਜਾਂ ਕਿਸੇ ਦਿਨ ਤਿਉਹਾਰ 'ਤੇ ਮੱਥਾ ਟੇਕਤਾ, ਅਤੇ ਉਹ ਵੀ ਫਿਰ ਅਸੀਂ ਜਤਾਉਂਦੇ ਹਾਂ ਕਿ ਹਾਂ ਅਸੀਂ ਤਾਂ ਰੱਬ ਦਾ ਨਾਂ ਲੈਂਦੇ ਹਾਂ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਜ਼ਰੂਰੀ ਆ, ਕਿਉਂਕਿ ਹੁਣ ਜਿਹੜਾ ਸਮਾਂ ਚੱਲਦਾ ਇਹ ਸੱਚਮੁੱਚ ਬਹੁਤ ਘਾਤਕ ਆ। ਜਿਨ੍ਹਾਂ ਦੀ ਵਾਰੀ ਆ ਗਈ ਉਹਨਾਂ ਨੇ ਇਹ ਰੰਗ ਦੇਖ ਲਏ, ਜਿਨ੍ਹਾਂ ਦੀ ਨਹੀਂ ਆਈ ਅਤੇ ਉਹ ਬਚਣਾ ਚਾਹੁੰਦੇ ਆ ਤਾਂ ਪਰਮਾਤਮਾ ਹੀ ਬਚਾ ਸਕਦਾ, ਹੋਰ ਕਿਸੇ ਨੇ ਤੁਹਾਡੀ ਸਹਾਇਤਾ ਨਹੀਂ ਕਰਨੀ। ਸੋ ਇਸੇ ਕਰਕੇ ਆਪਾਂ ਤੁਹਾਨੂੰ ਕਹੀਦਾ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਜ਼ਰੂਰ ਲਿਆ ਕਰੋ। ਉਹੀ ਆ ਜਿਹਨੇ ਤੁਹਾਨੂੰ ਮਾੜੇ ਸਮੇਂ 'ਚੋਂ ਕੱਢ ਕੇ ਕਿਸੇ ਚੰਗੇ ਪਾਸੇ ਲੈ ਕੇ ਜਾਣਾ। ਬਾਕੀ ਆ ਜਿਹੜੀਆਂ ਵੀਡੀਓ ਚੱਲਦੀਆਂ ਨੇ, ਕੋਈ ਐਸਾ ਦਿਨ ਨਹੀਂ, ਕੋਈ ਐਸਾ ਹਫ਼ਤਾ ਨਹੀਂ, ਕੋਈ ਐਸਾ ਮਹੀਨਾ ਨਹੀਂ ਜਦੋਂ ਇਹ ਤਬਾਹੀ ਦੀਆਂ ਤਸਵੀਰਾਂ ਪੂਰੀ ਦੁਨੀਆ ਦੇ ਵਿੱਚੋਂ ਨਾ ਆਉਂਦੀਆਂ ਹੋਣ। ਆਹ ਦੇਖੋ, ਐਡੇ ਐਡੇ ਪੱਥਰ ਨੇ ਜਿਹੜੇ ਸਾਨੂੰ ਮਸ਼ੀਨਾਂ ਦੇ ਨਾਲ ਹਿਲਾਉਂਦੇ ਹੋਏ ਵੀ ਇੱਕ ਵਾਰੀ ਸੋਚਣਾ ਪੈਂਦਾ, ਪਰ ਕੁਦਰਤ ਇਹਨਾਂ ਨੂੰ ਹਿਲਾਉਣ ਨੂੰ ਮਿੰਟ ਸਕਿੰਟ ਲਾਉਂਦੀ ਆ। ਅਤੇ ਆਹ ਕੁਛ ਕੁ ਵੀਡੀਓ ਮੈਂ ਐਡ ਇਸ ਕਰਕੇ ਕੀਤੀਆਂ ਨੇ ਕਿ ਆਪਣੇ ਕੁਛ ਕੁ ਭੈਣ ਭਰਾ ਪਤਾ ਨਹੀਂ ਉਹ ਕਿਹੜੀ ਕਾਹਲੀ ਦੇ ਵਿੱਚ ਰਹਿੰਦੇ ਆ, ਆਪ ਆਪਣੀ ਮੌਤ ਨੂੰ ਉਹ ਸੱਦਾ ਦਿੰਦੇ ਨੇ। ਆ ਪਹਿਲਾਂ ਤੁਸੀਂ ਗੱਡੀ ਡੁੱਬਦੀ ਦੇਖੀ ਆ, ਉਹਨਾਂ ਨੂੰ ਵੀ ਬੜਾ ਲੋਕਾਂ ਨੇ ਰੋਕਿਆ, ਅਤੇ ਆਹ ਟੈਂਪੂ ਟਰੱਕ ਵਾਲਿਆਂ ਨੂੰ ਵੀ ਬੜਾ ਰੋਕਿਆ ਲੋਕਾਂ ਨੇ ਵੀ ਤੁਸੀਂ ਭਾਈ ਜਾਓ ਨਾ, ਖਤਰਾ। ਅਤੇ ਆਹ ਦੇਖੋ ਤੁਹਾਡੇ ਸਾਹਮਣੇ ਸਾਰੇ ਦੇ ਸਾਰੇ ਹੀ ਡੁੱਬ ਗਏ ਵਿੱਚ, ਹੈ ਨਾ। ਅਤੇ ਕੀ ਐਡੀ ਕਾਹਲੀ ਆ ਹੁਣ ਫਿਰ ਜਿੱਥੇ ਪਹੁੰਚਣਾ ਸੀ ਪਹੁੰਚ ਗਏ, ਰਾਈਟ। ਆ ਬੱਸਾਂ ਵਾਲੇ ਨੇ ਦੇਖੋ ਤੁਸੀਂ, ਇਹਨਾਂ ਨੂੰ ਉਹਨਾਂ ਨੇ ਕਿਹਾ, ਇਹਨਾਂ ਨੇ ਧੱਕਾ ਕੀਤਾ ਅਤੇ ਇਹਨਾਂ ਨੇ ਪੂਰੀ ਦੀਆਂ ਪੂਰੀਆਂ ਸਵਾਰੀਆਂ ਲੈ ਕੇ, ਸਣੇ ਸਵਾਰੀਆਂ ਬੱਸ ਇਹ ਵੀ ਡਿੱਗ ਪਈ ਵਿੱਚ ਪਾਣੀ ਦੇ।
ਸੋ ਇਸ ਕਰਕੇ ਕਾਹਲੀ ਨਾ ਕਰਿਆ ਕਰੋ। ਜਦੋਂ ਕਿਤੇ ਕੋਈ ਐਸੀ ਜਗ੍ਹਾ ਤੁਹਾਨੂੰ ਦਿਸਦੀ ਆ ਵੀ ਜਿੱਥੇ ਖਤਰਾ ਹੈਗਾ, ਸਮਾਂ ਪਾਓ, ਵੇਟ ਕਰਿਆ ਕਰੋ। ਜਿੱਥੇ ਪਹੁੰਚਣਾ, ਨਾ ਪਹੁੰਚਣ ਦੇ ਨਾਲੋਂ ਲੇਟ ਪਹੁੰਚਿਆ ਚੰਗਾ। ਸੋ ਕਈ ਥਾਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਕਮਲ ਕੁੱਟਣ ਦੀ ਲੋੜ ਨਹੀਂ ਹੈਗੀ। ਤੇ ਰਹੀ ਗੱਲ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਦੁਨੀਆ ਇੰਨੀ ਕੁ ਬਦਲ ਗਈ ਆ, ਦੁਨੀਆ ਇੰਨੀ ਕੁ ਗਰਕ ਹੋ ਗਈ, ਨਾ ਅਸੀਂ ਰੱਬ ਦੀ ਕੋਈ ਪਰਵਾਹ ਕਰਦੇ ਹਾਂ, ਨਾ ਅਸੀਂ ਪ੍ਰਕਿਰਤੀ ਦੀ, ਕੁਦਰਤ ਦੀ ਕੋਈ ਪਰਵਾਹ ਕਰਦੇ ਹਾਂ, ਨਾ ਉਹਦੇ ਬਣਾਏ ਹੋਏ ਜੀਵ ਜੰਤੂਆਂ ਦੀ ਪਰਵਾਹ ਕਰਦੇ ਹਾਂ, ਨਾ ਅਸੀਂ ਉਹਦੇ ਬੰਦਿਆਂ ਦੀ ਪਰਵਾਹ ਕਰਦੇ ਹਾਂ। ਇਸੇ ਕਰਕੇ ਜਿਹੜੀਆਂ ਕਰੋਪੀਆਂ ਨੇ ਇਹ ਵੱਧ ਚੁੱਕੀਆਂ ਨੇ ਤੇ ਸਾਨੂੰ ਇਹਨਾਂ ਦੇ ਜਿਹੜੇ ਨਤੀਜੇ ਆ ਉਹ ਭੁਗਤਣੇ ਪੈਂਦੇ ਆ। ਸੋ ਵੱਧ ਤੋਂ ਵੱਧ ਕੁਦਰਤ ਦੇ ਨਾਲ ਪਿਆਰ ਕਰੋ, ਵੱਧ ਤੋਂ ਵੱਧ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ ਤੇ ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਹਦਾ ਸਿਮਰਨ ਸ਼ੁਰੂ ਕਰ ਦਿਓ, ਕਿਉਂਕਿ ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।